ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਕੁਝ ਕੁ ਗੱਲਾਂ ਕਰਦੇ ਹਾਂ ਆਪਾਂ ਤੁਹਾਡੇ ਨਾਲ, ਤੁਹਾਨੂੰ ਸੁਣਾਉਂਦੇ ਆਂਗੇ ਵੀਰਪਾਲ ਕੌਰ ਮਾਨਸ਼ਾਹੀਆਂ ਦੀ ਕਲਮ ਚੋਂ ਅਧੂਰੇ ਸੁਪਨਿਆਂ ਦਾ ਸਫ਼ਰ। ਇੱਕ ਔਰਤ, ਔਰਤ ਹੈ ਕੁੱਲ ਜਹਾਨ ਦੀ ਬੁਨਿਆਦ, ਸਭ ਨੂੰ ਹੀ ਪਤਾ, ਪਰ ਕੁਛ ਕੁ ਹੁੰਦੇ ਆ ਜਾਣ ਬੁੱਝ ਕੇ ਅਣਗੌਲਿਆਂ ਕਰਨ ਵਾਲੇ। ਪ੍ਰਧਾਨ, ਉਹਦੇ ਵਿੱਚ ਬੰਦੇ ਵੀ ਆਉਂਦੇ ਆ, ਉਹ 'ਚ ਬੁੜੀਆਂ ਵੀ ਆਉਂਦੀਆਂ, ਉਹਦੇ ਵਿੱਚ ਮਰਦ ਵੀ ਆਉਂਦੇ ਆ ਅਤੇ ਔਰਤਾਂ ਵੀ ਆਉਂਦੀਆਂ, ਕਿਉਂਕਿ ਔਰਤ ਔਰਤ ਦੇ ਜ਼ਿਆਦਾ ਖਿਲਾਫ ਹੈ। ਔਰਤ ਦੇ ਸੁਪਨੇ ਮਾਰਨ ਦੇ ਹ ਵਿੱਚ ਨਾ ਹੱਥ ਜਿੱਥੇ ਮਰਦ ਦਾ ਹੁੰਦਾ, ਉੱਥੇ ਔਰਤ ਦਾ ਵੀ ਹੁੰਦਾ, ਦੂਜੀ ਔਰਤ ਦਾ। ਖਾਸ ਕਰਕੇ ਪਹਿਲਾਂ ਦੂਜੀ ਔਰਤ ਦਾ ਹੀ ਹੱਥ ਹੁੰਦਾ, ਫਿਰ ਮਰਦ ਦਾ ਹੱਥ ਹੁੰਦਾ। ਇੱਕ ਔਰਤ, ਸੁਪਨਿਆਂ ਦਾ ਅਧੂਰਾ ਸਫ਼ਰ, ਧੀ, ਭੈਣ, ਪਤਨੀ, ਮਾਂ। ਜਦ ਥੋੜ੍ਹਾ ਸਮਝਦਾਰ ਹੋਈ ਤਾਂ ਵੇਖਿਆ ਸਾਂਝੇ ਪਰਿਵਾਰ ਵਿੱਚ ਮਾਂ ਨੂੰ ਘਰ ਵਿੱਚ ਕੰਮ ਕਰਦਿਆਂ। ਸ਼ੌਂਕ ਤਾਂ ਉਸ ਨੂੰ ਵੀ ਬਹੁਤ ਸੀ ਸੋਹਣੇ ਕੱਪੜਿਆਂ ਦਾ, ਸੈਂਡਲਾਂ ਦਾ, ਪਰ ਪਿਓ ਦੇ ਤੇ ਖਾਨਦਾਨੀ ਧਮਕੀ ਕਿ ਕੁੜੀਆਂ ਟੌਰ ਨਹੀਂ ਕੱਢਦੀਆਂ, ਡਰ ਨੇ ਸ਼ੌਂਕ ਹੀ ਦੱਬ ਦਿੱਤੇ। ਮਾਂ ਨੇ ਆਪਣੇ ਕੱਪੜੇ ਕੱਟ ਜਾਂ ਚਾਚੀਆਂ ਤਾਈਆਂ ਨੇ ਕੱਟ ਉਸਦੇ ਸੂਟ ਬਣਾ ਦੇਣੇ ਜਾਂ ਫਰਾਕ ਸਿਲਾਈ ਕਰ ਦੇਣੀ। ਉਹ ਨਾਨੂ ਵੱਲੋਂ, ਮਾਮੀ ਵੱਲੋਂ ਦਿੱਤੇ ਪੈਸਿਆਂ ਨੂੰ ਜੋੜ ਕੇ ਰੱਖਦੀ। ਦੇਖੋ, ਹੁੰਦੇ ਨਾ ਨਾਨਾ ਨਾਨੀ ਵੱਲੋਂ ਪੈਸੇ ਮਿਲੇ, ਮਾਮਾ ਮਾਮੀ ਵੱਲੋਂ ਪੈਸੇ ਮਿਲੇ, ਉਹ ਜੋੜ ਕੇ ਰੱਖਦੀ ਵੀ ਮੈਂ ਜਦ ਨਾਨਕੇ ਗਈ ਫਿਰ ਉੱਥੋਂ ਲੈ ਕੇ ਆਊਂ ਮਾਮੇ ਨਾਲ ਸ਼ਹਿਰ ਜਾ ਕੇ। ਪਰ ਘਰਦਿਆਂ ਦੇ ਖਿਲਾਫ ਜਾ ਕੇ ਉਸਦੇ ਚਾਚੇ ਨੇ ਮਸਾਂ ਉਸਨੂੰ ਪੰਜਵੀਂ ਤੋਂ ਅੱਗੇ ਸਕੂਲ ਲਾਇਆ ਸੀ, ਕਿਉਂਕਿ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ ਜ਼ਿਆਦਾ ਨਹੀਂ ਪੜ੍ਹਦੀਆਂ, ਕਰਨਾ ਉਹਨਾਂ ਦੂਜੇ ਘਰੇ ਜਾ ਕੇ ਗੋਹਾ ਕੂੜਾ ਹੀ ਤਾਂ ਹੈ। ਉਹਨਾਂ ਪੈਸਿਆਂ ਨਾਲ ਆਪਣੀਆਂ ਕਿਤਾਬਾਂ ਖਰੀਦ ਲੈਂਦੀ, ਸੈਂਡਲਾਂ ਦਾ ਕੀ ਹੈ, ਉਹ ਤਾਂ ਸਾਰੇ ਕਹਿੰਦੇ ਆ ਵਿਆਹ ਤੋਂ ਬਾਅਦ ਆਪਣੇ ਘਰ ਜਾ ਕੇ ਪਾਈਂ। ਫਿਰ ਥੋੜ੍ਹਾ ਵੱਡੀ ਹੋਈ, ਭਰਾ ਵੀ ਵੱਡਾ ਹੋਇਆ, ਜੋ ਦਸ ਵੀਹ ਰੁਪਏ ਹੁੰਦੇ ਕੋਲੇ, ਭਰਾ ਲਈ ਸਭ ਤੋਂ ਸੋਹਣੀ ਰੱਖੜੀ ਖਰੀਦਣੀ ਕਿ ਮੀਰੇ ਮੇਰੇ ਵੀਰ ਦੇ ਸਭ ਤੋਂ ਸੋਹਣੀ ਲੱਗੇ। ਥੋੜ੍ਹੀ ਹੋਰ ਵੱਡੀ ਹੋਈ, ਰੀੜੀ ਜਾਂ ਦੀਵਾਲੀ ਸਰਾਧ ਨੂੰ ਘਰਾਂ ਵਿੱਚ ਕੰਜਕ ਬਣ ਕੇ ਰੋਟੀ ਖਾਣ ਜਾਂਦੀ, ਉਸ ਕਣਕ ਦੇ ਪੈਸੇ ਬਣਦੇ, ਉਹ ਇਕੱਠੇ ਕਰਦੀ ਕਿ ਦਸਵੀਂ ਬਾਅਦ ਉਹ ਬਾਰ੍ਹਵੀਂ ਵਿੱਚ ਅਜਿਹੇ ਸਬਜੈਕਟ ਲਵੇਗੀ ਜਿਸ ਨਾਲ ਅੱਗੇ ਉਸਦੀ ਕਾਨੂੰਨ ਦੀ ਪੜ੍ਹਾਈ ਕਰਨ ਵਿੱਚ ਦਿੱਕਤ ਨਾ ਆਵੇ। ਇਹ ਪੈਸੇ ਉਸਨੇ ਟਿਊਸ਼ਨ ਲਈ ਜੋੜਨੇ ਆ। ਪਰ ਦਸਵੀਂ ਵਿੱਚ ਸਕੂਲ ਵਿੱਚ ਠੇਕੇ 'ਤੇ ਅਧਿਆਪਕ ਰੱਖੇ ਸੀ, ਉਹ ਉਹਨਾਂ ਨੂੰ ਹੀ ਜ਼ਿਆਦਾ ਪੜ੍ਹਾਉਂਦੇ ਜੋ ਉਸ ਕੋਲੇ ਟਿਊਸ਼ਨ ਪੜ੍ਹਦੇ ਸੀ। ਉਹ ਵੀ ਉਧਾਰਨਾਂ ਹੀ ਕਰਾਉਣੀਆਂ, ਹੋਰ ਕੁਝ ਨਹੀਂ। ਪਰ ਪਿੰਡੋਂ ਬਾਹਰ ਜਾ ਕੇ ਟਿਊਸ਼ਨ ਰੱਖਣਾ ਉਹਦੇ ਘਰ ਦੀ ਸ਼ਾਨ ਦੇ ਖ਼ਿਲਾਫ਼ ਸੀ। ਫਲਸਰੂਪ ਉਹਦਾ ਵਕੀਲ ਬਣਨ ਦਾ ਸੁਪਨਾ ਪਾਣੀ ਵਿੱਚ ਡੁਬਕੀਆਂ ਲਾਉਂਦਾ ਨਜ਼ਰ ਆਇਆ ਤੇ ਉਸਦੀ ਦਸਵੀਂ 'ਚੋਂ ਰੀਪੇਅਰ ਆ ਗਈ। ਹੁਣ ਘਰਦਿਆਂ ਨੇ ਆਸਮਾਨ ਚੁੱਕ ਲਿਆ, ਅਖੇ ਪੜ੍ਹਾਓ ਹੋਰ। ਇੱਥੇ ਫਿਰ ਚਾਚੇ ਨੇ ਮਦਦ ਕੀਤੀ ਕਿ ਇਸ ਦਾ ਕਸੂਰ ਨਹੀਂ, ਜਦ ਸਕੂਲ ਵਿੱਚ ਟੀਚਰ ਹੀ ਨਹੀਂ। ਚਾਚੇ ਦੇ ਕਹਿਣ 'ਤੇ ਉਸਨੇ ਜ਼ਰੂਰੀ-ਜ਼ਰੂਰੀ ਪੇਪਰ ਦੀ ਤਿਆਰੀ ਕਰ ਲਈ। ਦੂਜੇ ਪੇਪਰ ਦੀ ਉਸਨੂੰ ਸਮਝ ਨਹੀਂ ਆਈ ਕਿਉਂ ਨੰਬਰ ਕੱਟੇ, ਜਦ ਕਿ ਪੇਪਰ ਤਾਂ ਬਹੁਤ ਵਧੀਆ ਸੀ। ਖੈਰ, ਉਸਨੇ ਦੁਬਾਰਾ ਪੇਪਰ ਦਿੱਤੇ ਤੇ ਵਧੀਆ ਨੰਬਰ ਆਏ। ਹੁਣ ਗਿਆਰ੍ਹਵੀਂ ਪਿੰਡੋਂ ਬਾਹਰ ਜਾਣਾ ਸੀ। ਘਰਦਿਆਂ ਨੇ ਫਿਰ ਹੰਗਾਮਾ ਪਾਉਣਾ ਸ਼ੁਰੂ ਕੀਤਾ ਵੀ ਪੜ੍ਹਾਉਣਾ, ਪਰ ਅਸੀਂ ਨਹੀਂ ਪੜ੍ਹਾਉਣਾ ਗਾ। ਪਰ ਉਸਦੇ ਸਕੂਲ ਟੀਚਰ ਦੇ ਕਹਿਣ 'ਤੇ ਅਖੀਰ ਦਾਖਲਾ ਭਰ ਦਿੱਤਾ। ਇੱਥੇ ਉਸਨੇ ਵਧੀਆ ਪੜ੍ਹਾਈ ਕੀਤੀ ਤੇ ਬਾਰ੍ਹਵੀਂ ਵਿੱਚੋਂ ਸਭ ਤੋਂ ਵੱਧ ਨੰਬਰ ਆਏ। ਪਰ ਘਰਦਿਆਂ ਉਸਨੂੰ ਕਾਲਜ ਭੇਜਣ ਤੋਂ ਸਾਫ਼ ਮਨ੍ਹਾ ਕਰਤਾ ਤੇ ਉਸਦੇ ਸੁਪਨੇ ਪਾਣੀ 'ਚ ਰੇਤ ਵਾਂਗ ਵਹਿ ਗਏ। ਉਸਨੂੰ ਵਿਆਹ ਕੇ ਅਗਲੇ ਘਰ ਤੋਰ ਦਿੱਤਾ, ਜਿਸਨੂੰ ਉਸਦਾ ਘਰ ਕਿਹਾ ਜਾਂਦਾ। ਉਸਨੇ ਸਾਰਾ ਕੰਮ ਕਰਨਾ ਤੇ ਪਤੀ ਨਾਲ ਜ਼ਿੰਦਗੀ ਵਧੀਆ ਗੁਜ਼ਾਰੀ। ਜਦ ਪਤੀ ਦੀ ਜੇਬ ਵੇਖਣੀ ਤਾਂ ਜੋ ਪੈਸੇ ਪੇਕੇ ਦੇ ਕੇ ਜਾਂਦੇ, ਉਹ ਪਤੀ ਦੀ ਜੇਬ ਵਿੱਚ ਪਾ ਦੇਣੇ। ਦਿਲ ਤਾਂ ਉਸਦਾ ਵੀ ਕਰਦਾ ਸੀ ਉਹਨਾਂ ਪੈਸਿਆਂ ਦੇ ਸੋਹਣੇ ਸੂਟ ਲਿਆਵਾਂ, ਸੈਂਡਲ, ਜੋੜੇ, ਪਰ ਬਚਪਨ ਦੇ ਮਾਰੇ ਚਾਅ ਦਿਲ ਦੇ ਦਿਲ ਵਿੱਚ ਹੀ ਰਹਿ ਗਏ। ਪਤੀ ਵੀ ਜੌਬ 'ਤੇ ਲੱਗ ਗਿਆ, ਫਿਰ ਵੀ ਜਦ ਕਦੇ ਵੇਖਣਾ ਉਹ ਪਰੇਸ਼ਾਨ ਤਾਂ ਹੱਸ ਕੇ ਉਹ ਪੈਸੇ ਉਸਨੂੰ ਦੇ ਦੇਣੇ। ਹੌਲੀ-ਹੌਲੀ ਬੱਚੇ ਵੱਡੇ ਹੋਏ, ਉਹਨਾਂ ਵਿੱਚ ਆਪਣੇ ਸੁਪਨੇ ਵੇਖਣ ਲੱਗੀ। ਹੁਣ ਉਹ ਪੇਕਿਆਂ ਵੱਲੋਂ ਦਿੱਤੇ ਪੈਸੇ ਬੱਚਿਆਂ ਲਈ ਸੰਭਾਲ ਰੱਖਦੀ। ਔਰਤ ਦੇ ਹਰ ਰਿਸ਼ਤੇ ਲਈ ਆਪਣੇ ਸ਼ੌਂਕ ਮਾਰੇ, ਪਰ ਜਦ ਉਹਦੇ ਸ਼ੌਂਕਾਂ, ਉਹਦੇ ਸਕੂਨ ਦਾ ਟਾਈਮ ਆਇਆ, ਉਸਦੇ ਹੱਥ 'ਤੇ ਕਿਸੇ ਨੇ ਕਾਣੀ ਕੌਡੀ ਨਾ ਧਰੀ। ਉਂਝ ਉਹ ਘਰ ਦੀ ਰਾਣੀ ਆ, ਪਰ ਜਦ ਵੀ ਕਿਤੇ ਜਾਣਾ ਪੈਸੇ ਗਿਣ ਕੇ, ਜਦ ਆਉਣਾ ਉਸਦਾ ਹਿਸਾਬ ਦੇਣਾ। ਔਰਤ ਨੂੰ ਕੀ ਭਾਅ ਪਤੀ ਕਰੋੜਾਂ ਦਾ ਮਾਲਕ ਜਾਂ ਉਹਦੇ ਘਰ ਸੂਈ, ਬਸ ਜੇ ਕਿਤੇ ਉਹਦੇ ਸੁਪਨਿਆਂ ਨੂੰ ਖੰਭ ਦਿੱਤੇ ਹੁੰਦੇ ਤਾਂ ਅੱਜ ਉਹ ਆਪਣੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ, ਆਪਣੇ ਸ਼ੌਂਕਾਂ ਲਈ ਕਿਸੇ ਅੱਗੇ ਹੱਥ ਨਾ ਅੱਡਦੀ। ਧੀ ਦਾ ਘਰ, ਜ਼ਮੀਨ ਜਾਇਦਾਦ ਵੇਖ ਕੇ ਰਿਸ਼ਤਾ ਕਰਦੇ, ਜਿੱਥੇ ਉਸਦੀ ਔਕਾਤ ਇੱਕ ਨੌਕਰਾਣੀ ਦੀ ਬਣ ਕੇ ਰਹਿ ਜਾਂਦੀ। ਜੇ ਉਸਨੂੰ ਕਾਬਲ ਬਣਾਇਆ ਹੁੰਦਾ ਤਾਂ ਉਸਨੂੰ ਹਰ ਕੋਈ ਤਾਅਨੇ ਮਿਹਣੇ ਨਾ ਮਾਰਦਾ। ਉਹ ਅਧੂਰੇ ਸੁਪਨੇ ਵੀ ਪੂਰੇ ਕਰ ਲੈਂਦੀ, ਉਸਨੂੰ ਕਿਸੇ ਅੱਗੋਂ ਭੀਖ ਨਾ ਮੰਗਣੀ ਪੈਂਦੀ।
ਬਹੁਤ ਸੋਹਣੀ ਕਲਮ, ਬਹੁਤ ਸੋਹਣੀ ਕਹਾਣੀ, ਬਹੁਤ ਹਕੀਕਤ ਹੈ। ਤੁਸੀਂ ਪੜ੍ਹ ਕੇ ਅੰਦਾਜ਼ਾ ਲਾਇਆ ਕਰੋ। ਜਿਨ੍ਹਾਂ ਦੇ ਸੁਪਨੇ ਪੂਰੇ ਹੋ ਜਾਂਦੇ ਨੇ, ਉਹ ਐਵੇਂ ਉਦਾਸ ਨਾ ਹੋਇਆ ਕਰੋ, ਰੱਬ ਨੂੰ ਤਾਨੇ ਮਿਹਣੇ ਨਾ ਦਿਆ ਕਰੋ। ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੀਆਂ ਵੱਲ ਵੇਖਿਆ ਕਰੋ ਜਿਨ੍ਹਾਂ ਨੇ ਕਦੇ ਵੀ ਕੋਈ ਵੀ ਸੁਪਨਾ ਪੂਰਾ ਨਹੀਂ ਕੀਤਾ। ਪਹਿਲਾਂ ਮਾਂ ਪਿਓ ਦੀ ਗਰੀਬੀ ਮਰ ਗਈ, ਫੇਰ ਉਹਨੂੰ ਸਹੁਰਿਆਂ ਦੀ ਲੰਬੜਦਾਰੀ ਮਰ ਗਈ। ਕਈ ਤਾਂ ਵੱਡੇ ਘਰਾਂ ਦੀਆਂ ਪੇਕੇ ਘਰੇ ਵੀ ਪਹਿਲਾਂ ਸੀ ਨਾ, ਅਗਲੇ ਇੱਜ਼ਤਦਾਰ ਅਖਵਾਉਂਦੇ ਸੀ, ਕੁੜੀ ਬਾਹਰ ਨਾ ਨਿਕਲੇ, ਇੱਜ਼ਤ ਵਾਲੇ ਆ ਅਸੀਂ। ਇਸੇ ਵੇਲੇ ਸ਼ਾਨ ਸਮਝਦੇ ਸੀ, ਇੱਜ਼ਤ ਸਮਝਦੇ ਸੀ, ਕੁੜੀ ਘਰੋਂ ਬਾਹਰ ਨਾ ਨਿਕਲੇ, ਸ਼ਹਿਰ ਨਹੀਂ ਅਸੀਂ ਪੜ੍ਹਨ ਲਾਉਣੀ, ਐਵੇਂ ਉਹਨਾਂ ਦੀ ਫਿਰਦੀ ਅਸੀਂ ਨਹੀਂ ਬਾਹਰ ਭੇਜਣੀ। ਕਿਉਂਕਿ ਇਹੀ ਗੱਲਾਂ ਉਸ ਵੇਲੇ ਉਹ ਨਾ ਜੋ ਗਲਤ ਹੁੰਦੀਆਂ ਸੀ। ਇੱਕ ਕਹਿੰਦੇ ਮੱਝ ਲਿਬੜੀ ਹੋਵੇ ਨਾ, ਸਾਰਿਆਂ ਨੂੰ ਲਬੇੜ ਦਿੰਦੀ ਆ, ਉਹ ਕੰਮ ਹੁੰਦਾ ਸੀ। ਅੱਜ ਤਾਂ ਬਹੁਤ ਫਰਕ ਹੈ, ਪਰ ਪਹਿਲਾਂ ਵੇਲੇ ਇਹੀ ਹੁੰਦਾ ਸੀ, ਜੇ ਇੱਕ ਕੁੜੀ ਦੀ ਗੱਲ ਉੱਡ ਗਈ ਤਾਂ ਸਾਰਾ ਪਿੰਡ ਬਾਕੀ ਆਪਦੀਆਂ ਧੀਆਂ ਨੂੰ ਜਿੰਦੇ ਲਾ ਦਿੰਦਾ ਸੀ। ਲੈ ਪੜ੍ਹਾਉਣਾ ਇਹਨੂੰ ਸ਼ਹਿਰ, ਫਲਾਨਿਆਂ ਦੀ ਕੀ ਰੰਗ ਲਾ ਕੇ ਆਈ ਹੈ, ਉੱਥੇ ਤਾਂ ਇਹੋ ਜਿਹਾ ਕੁਛ ਚੱਲਦਾ। ਬਸ ਸਕੂਲ ਕਾਲਜ ਨੂੰ ਇੰਨਾ ਬਦਨਾਮ ਕਰ ਦਿੱਤਾ ਜਾਂਦਾ ਸੀ। ਅੱਜ ਕੱਲ੍ਹ ਚਲੋ ਕੁਝ ਕੁ ਫਰਕ ਹੈ, ਪਰ ਜਿਨ੍ਹਾਂ ਦੇ ਸੁਪਨੇ ਮਾਰੇ ਗਏ ਉਹਨਾਂ ਨੂੰ ਤਾਂ ਅੱਜ ਵੀ ਫਰਕ ਹੀ ਲੱਗਦਾ। ਉਸ ਵੇਲੇ ਜਿੰਨਾ ਭਰਾਵਾਂ ਨੇ, ਪਿਓਆਂ ਨੇ ਧੀਆਂ ਨੂੰ ਅੰਦਰ ਲੋਕ ਵਿੱਚ ਬੰਦ ਦਰਵਾਜ਼ੇ 'ਚ ਰੱਖਿਆ ਸੀ ਨਾ, ਮੰਨ ਲਓ ਪਿਓ ਤਾਂ ਅਨਪੜ੍ਹ ਸੀ ਸੋਚਦਾ, ਪਿਓ ਨੇ ਤਾਂ ਚਲੋ ਇੱਜ਼ਤ ਇੱਜ਼ਤ ਕਰਦੇ ਨੇ ਬੰਦ ਰੱਖਿਆ ਕੁੜੀ ਨੂੰ, ਪਰ ਭਰਾ ਵੀ ਚਾਹੇ ਛੋਟਾ ਸੀ, ਉਹਨੇ ਵੀ ਪਿਓ ਦਾ ਹੀ ਸਾਥ ਦਿੱਤਾ, ਕਹਿੰਦਾ ਇਹਨੇ ਅੱਗੇ ਪੜ੍ਹ ਕੇ ਕੀ ਕਰਨਾ। ਅਤੇ ਅੱਜ ਉਹੀ ਭਰਾ ਆਪਦੀਆਂ ਕੁੜੀਆਂ ਦੇ ਹਰ ਇੱਕ ਸ਼ੌਂਕ ਪੂਰ ਰਿਹਾ। ਚੰਗੀ ਗੱਲ ਹੈ, ਉਹ ਔਰਤਾਂ ਦੇਖ ਕੇ ਖੁਸ਼ ਹੁੰਦੀਆਂ ਵੀ ਮੇਰੀਆਂ ਭਤੀਜੀਆਂ ਦੇ ਹਰ ਸ਼ੌਂਕ ਪੂਰੇ ਹੋ ਰਹੇ ਨੇ, ਪਰ ਆਪਦੇ ਵੇਲੇ ਦੁੱਖ ਹੁੰਦਾ ਵੀ ਮੇਰਾ ਭਰਾ ਦੀ ਸੋਚ ਮੇਰੇ ਵੇਲੇ ਕਿੱਥੇ ਸੀ, ਮੇਰੇ ਵੇਲੇ ਕਿੱਥੇ ਸੀ ਇਹਦੀ ਸੋਚ। ਮੇਰੇ ਵੇਲੇ ਤਾਂ ਆਂਹਦਾ ਸੀ ਸਕੂਲ ਅੱਗੇ ਨਹੀਂ ਪੜ੍ਹਨਾ ਕੀ ਕਰਨਾ, ਸਕੂਲ ਪ੍ਰੋਗਰਾਮ 'ਚ ਹਿੱਸਾ ਨਹੀਂ ਲੈਣਾ ਕੀ ਕਰਨਾ, ਲਾ ਲਾਉਣ ਦੇਵਾਂ ਤੈਨੂੰ ਗਿੱਧੇ 'ਚ ਲੱਗਣ ਦੇਵਾਂ ਤੈਨੂੰ, ਕਾਸੇ ਵਿੱਚ ਵੀ ਨਹੀਂ ਲੱਗਣ ਦਿੰਦੇ ਸੀ।
ਅਤੇ ਜਦੋਂ ਆਪਦਿਆਂ ਦੇ ਵੇਲੇ ਵਾਰੀ ਆਈ, ਆਪਦੇ ਜਵਾਕਾਂ ਵੇਲੇ, ਉਦੋਂ ਹਰ ਜਿੱਥੋਂ ਤੱਕ ਹੋ ਸਕੇ ਸ਼ੌਂਕ ਪੂਰੇ ਕਰਦੇ ਆ। ਪਰ ਗੱਲ ਇਹ ਆ ਵੀ ਉਸ ਵੇਲੇ ਸੋਚ ਕਿੱਥੇ ਜਾਂਦੀ ਆ ਜਦੋਂ ਆਪਦੇ ਭੈਣਾਂ ਵੇਲੇ, ਆਪਦੇ ਬੱਚਿਆਂ ਵੇਲੇ ਆ ਜਾਂਦੀ ਆ, ਪਰ ਆਪਦੇ ਭੈਣਾਂ ਵੇਲੇ ਨਹੀਂ ਆਈ, ਆਉਂਦੀ ਵੀ ਨਹੀਂ। ਭੈਣਾਂ ਵੇਲੇ ਉਹਨਾਂ ਦੀ ਸੋਚ ਅੱਜ ਵੀ ਉਹੀ ਹੈ, ਪਰ ਆਪਦੇ ਬੱਚਿਆਂ ਵੇਲੇ ਨਹੀਂ। ਭੈਣਾਂ ਵੇਲੇ ਉਹੀ ਸਖਤੀ ਹੈ ਅੱਜ ਵੀ, ਚਾਹੇ ਭੈਣਾਂ ਬੁੱਢੀਆਂ ਹੋ ਜਾਣ, ਪਰ ਭਰਾ ਇਹੀ ਸੋਚਦਾ ਬਸ ਸਾਨੂੰ ਭੈਣ ਆ ਕੇ ਓਏ ਨਾ ਆਖੇ, ਸਾਨੂੰ ਕੋਈ ਐਂ ਨਾ ਆਖਦੇ ਤੇਰੀ ਭੈਣ ਅਸੀਂ ਉੱਥੇ ਦੇਖੀ, ਤੇਰੀ ਭੈਣ ਅਸੀਂ ਉੱਥੇ ਤੁਰੀ ਫਿਰਦੀ ਦੇਖੀ, ਚਾਹੇ ਭੈਣ ਬੁੜੀ ਹੋ ਜਾਵੇ। ਕੀ ਔਰਤ ਬੁੜੀ ਹੋਣ ਤੱਕ ਵੀ ਆਪਦੀ ਮਰਜ਼ੀ ਨਾਲ ਆ ਜਾ ਨਹੀਂ ਸਕਦੀ? ਕੀ ਔਰਤ ਨੂੰ ਆਪਦੀ ਇੱਜ਼ਤ ਦਾ ਪਤਾ ਨਹੀਂ ਹੁੰਦਾ? ਜੇ ਜਿਨ੍ਹਾਂ ਨੇ ਗਲਤ ਹੋ ਜਾਣਾ, ਉਹ ਤਾਂ ਚਾਹੇ ਉਹਨੂੰ ਬੰਦ ਰੱਖ ਲਓ ਦਰਵਾਜ਼ੇ 'ਚ, ਚਾਹੇ ਖੁੱਲ੍ਹੇ ਰੱਖ ਲਓ, ਉਹਨੇ ਹੋ ਹੀ ਜਾਣਾ। ਬਾਕੀ ਜਿਨ੍ਹਾਂ ਨੇ ਸਾਰੀ ਉਮਰ ਕੱਢ ਲਈ ਹੀ ਬੰਦ ਦਰਵਾਜ਼ੇ ਵਿੱਚ, ਉਹ ਕਿਵੇਂ ਹੋ ਜਾਏ? ਕਿ ਉਹਨਾਂ ਨੂੰ ਆਪਦੀ ਮਰਜ਼ੀ ਨਾਲ ਕਿਸੇ ਰਿਸ਼ਤੇਦਾਰੀ 'ਚ ਨਹੀਂ ਕੋਈ ਜਾ ਸਕਦੀ? ਅੱਜ ਉਹ ਔਰਤ ਆਪਦੀ ਭੈਣ ਭਾਈ ਨੂੰ ਨਹੀਂ ਮਿਲ ਸਕਦੀ। ਉਹਨਾਂ ਵੇਲੇ ਉਹੀ ਬੰਦਿਸ਼ ਹੈ, ਉਹੀ ਪੁਰਾਣੇ ਵਿਚਾਰ ਹੈ, ਅੱਜ ਵੀ ਉਹਨਾਂ ਵਾਸਤੇ ਉਹੀ ਹੀ ਵਿਚਾਰ ਹੈ, ਪਰ ਆਪਦੇ ਬੱਚਿਆਂ ਵਾਸਤੇ ਨਹੀਂ। ਕਿਉਂ? ਕਿਉਂਕਿ ਬੱਚੇ ਬੋਲਦੇ ਨੇ ਮੂਹਰੇ। ਗੱਲ ਇੱਥੇ ਹੀ ਆ, ਬੱਚਿਆਂ ਮੂਹਰੇ ਪੇਸ਼ ਨਹੀਂ ਚੱਲਦੀ ਅੱਜ ਕੱਲ੍ਹ ਦਿਆਂ ਮੂਹਰੇ। ਗੱਲ ਇਹੀ ਆ, ਐਂਡ ਗੱਲ ਦਾ ਇਹੀ ਆ ਵੀ ਦੁਨੀਆ ਛਿੱਤਰਾਂ ਦੀ ਆ। ਸਿੱਧਾ ਚੱਲੋ, ਖਰੇ ਰਹੋ, ਬਸ ਕਿਸੇ ਨੂੰ ਗੋਲੋ ਨਾ। ਅੱਗੇ ਹਰ ਕੋਈ ਇੱਜ਼ਤ ਕਰਦਾ ਸੀ ਵੀ ਮੇਰਾ ਭਰਾ ਮੈਨੂੰ ਐਂ ਨਾ ਕਹਿ ਦੇ, ਮੇਰਾ ਬਾਪ ਮੈਨੂੰ ਐਂ ਨਾ ਕਹਿ ਦੇ, ਮੇਰਾ ਚਾਚਾ ਤਾਇਆ ਮੈਨੂੰ ਐਂ ਨਾ ਕਹਿ ਦੇ। ਬਸ ਇੱਜ਼ਤ ਕਰਦੇ ਹੁੰਦੇ ਸੀ ਤਾਂ ਇੱਜ਼ਤ ਰੱਖਦੇ ਹੁੰਦੇ ਸੀ। ਮਗਰ ਅੱਜ ਕੱਲ੍ਹ ਦੇ ਬੱਚੇ ਜੀ ਕਹਿੰਦੇ ਆ ਅਤੇ ਜੀ ਕਹਾਉਂਦੇ ਆ ਵੀ ਨਾ ਸਾਨੂੰ ਰੋਕੋ, ਨਾ ਅਸੀਂ ਤੁਹਾਨੂੰ ਰੋਕੀਏ, ਚਾਹੇ ਕੁਛ ਵੀ ਹੈ। ਪਰ ਅੱਜ ਕੱਲ੍ਹ ਦੇ ਬੱਚੇ ਆਪਦੇ ਸ਼ੌਂਕ ਪੂਰੇ ਕਰ ਰਹੇ ਆ, ਚਾਹੇ ਗਰੀਬ ਦੇ ਹੋਣ, ਚਾਹੇ ਅਮੀਰ ਦੇ ਹੋਣ, ਪਰ ਜਿੰਨਾ ਕੁ ਉਹਨਾਂ ਦੀ ਪਹੁੰਚ ਹੈ ਉਹ ਕਰ ਲੈਂਦੇ ਨੇ। ਗੱਲ ਤਾਂ ਇਹੀ ਹੋ ਗਈ ਨਾ ਵੀ ਪਹਿਲਾਂ ਵਾਲੀਆਂ ਜਿਹੜੀਆਂ ਧਾਰਾਵਾਂ ਸੀਗੀਆਂ, ਉਹ ਗੁਲਾਮੀ ਤੱਕ ਹੀ ਸੀ, ਗੁਲਾਮੀ ਬਣਾ ਕੇ ਹੀ। ਸੋ ਤੁਹਾਨੂੰ ਇਹ ਚੁੱਪ ਕਿਵੇਂ ਲੱਗੀ ਔਰਤ ਦੀ? ਅਸਲ ਵਿੱਚ ਗੱਲ ਤਾਂ ਇਹੀ ਹੈ ਨਾ, ਔਰਤ ਦੀ ਚੁੱਪ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੋਈ ਗਲਤੀ ਹੋਵੇ ਤਾਂ ਮਾਫ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ ਜੀ।